ਆ ਜਿਹੜੀ ਜੁੱਤੇ ਵਾਲੀ ਕੁਸ਼ਤੀ ਹੈ ਵੀ ਬਿਲਕੁਲ ਤਿਆਰੀ ਕਰ ਲਓ ਆਪਣੀ। ਹਾਰਨ ਵਾਲੇ ਨੂੰ ਦੋ ਸੌ ਦਿੱਤਾ ਜਾਣਾ ਹੈ, ਜਿੱਤਣ ਵਾਲੇ ਨੂੰ ਪੰਜ ਸੌ ਦਿੱਤਾ ਜਾਣਾ ਸਾਡੇ ਵੀਰਾਂ ਵੱਲੋਂ। ਬਾਈ ਲਾਈਏ ਤਾੜੀਆਂ ਇੱਕ ਵਾਰੀ ਆਪਾਂ। ਦਾਰਕਲਾ ਵਾਲੇ ਸ਼ਰੀਫ, ਟੀਪੂ ਦਾਰਕਲਾ ਵਾਲਾ ਸ਼ਰੀਫ, ਅਗਰ ਆਓ ਸ਼ਰੀਫ ਜਮੋ।
ਪਿਪਲਾਂ ਵਾਲਾ ਮੁਹੱਲਾ ਪਦਰੋਆ ਰੋਡ ਸਥਿਤ ਡੇਰਾ ਬਾਬਾ ਬੂਟੀ ਸ਼ਾਹ ਜੀ ਵੱਲੋਂ ਪੰਤਾਲੀਵੇਂ ਸਾਲਾਨਾ ਛਿੰਝ ਮੇਲੇ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਵਿੱਚ ਨਾਮੀ ਪਹਿਲਵਾਨਾਂ ਨੇ ਕੁਸ਼ਤੀ ਵਿੱਚ ਆਪਣੇ ਜੋਹਰ ਦਿਖਾਏ। ਪਹਿਲੇ ਦਿਨ ਮੁੱਖ ਮਹਿਮਾਨ ਦੇ ਰੂਪ ਦੇ ਵਿੱਚ ਨਾਮੀ ਨੇਤਾ ਅਵਤਾਰ ਸਿੰਘ ਕਲੇਰ, ਡਾਕਟਰ ਕੇਡੀ ਸਿੰਘ ਦੇ ਨਾਲ ਖਾਸ ਤੌਰ ਤੇ ਕਾਂਗਰਸ ਕਮੇਟੀ ਸ਼ਹਿਰੀ ਪ੍ਰਧਾਨ ਰਾਕੇਸ਼ ਬਬਲੀ, ਡਿਪਟੀ ਮੇਅਰ ਅਜੇ ਕੁਮਾਰ, ਕਾਰਪੋਰੇਟ ਜੁਗਲ ਕਿਸ਼ੋਰ, ਸਨੀ ਕਲੇਰ, ਵਿਜੇ ਬਾਗੀ ਦੇ ਨਾਲ ਕਈ ਹੋਰ ਮਹਿਮਾਨਾਂ ਨੇ ਸ਼ਿਰਕਤ ਕੀਤੀ, ਜਿਸ ਦੇ ਵਿੱਚ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਇਲਾਵਾ ਹਿਮਾਚਲ, ਜੰਮੂ ਕਸ਼ਮੀਰ ਅਤੇ ਹਰਿਆਣਾ ਦੇ ਨਾਮੀ ਪਹਿਲਵਾਨਾਂ ਨੇ ਹਿੱਸਾ ਲਿਆ। ਮਹਿਮਾਨਾਂ ਨੇ ਕੁਸ਼ਤੀ ਸ਼ੁਰੂ ਕਰਵਾਈ। ਅਵਤਾਰ ਸਿੰਘ ਕਲੇਰ ਦੇ ਨਾਲ ਡਾਕਟਰ ਕੇਡੀ ਸਿੰਘ ਨੇ ਕਿਹਾ ਕਿ ਬਾਬਾ ਬੂਟੀ ਸ਼ਾਹ ਜੀ ਵੱਲੋਂ ਜਿੱਥੇ ਧਾਰਮਿਕ ਅਤੇ ਸਮਾਜਿਕ ਕਾਰਜਾਂ ਵਿੱਚ ਯੋਗਦਾਨ ਦਿੱਤਾ ਜਾ ਰਿਹਾ ਹੈ, ਉੱਥੇ ਹੀ ਅਜਿਹੇ ਛਿੰਝ ਮੇਲਿਆਂ ਦੇ ਨਾਲ ਨੌਜਵਾਨਾਂ ਨੂੰ ਕੁਸ਼ਤੀ ਜਿਹੇ ਖੇਡਾਂ ਦੇ ਵਿੱਚ ਹਿੱਸਾ ਲੈਣ ਲਈ ਉਤਸ਼ਾਹਿਤ ਵੀ ਕੀਤਾ ਜਾ ਰਿਹਾ ਹੈ। ਬਾਬਾ ਬੂਟੀ ਸ਼ਾਹ ਜੀ ਨੇ ਦੱਸਿਆ ਕਿ ਸੋਮਵਾਰ ਨੂੰ ਦੂਜੇ ਦਿਨ ਅੰਡਰ ਸੋਲਾਂ ਦੇ ਕੁਸ਼ਤੀ ਮੁਕਾਬਲੇ ਕਰਵਾਏ ਜਾਣਗੇ। ਅਠਾਰਾਂ ਅਪ੍ਰੈਲ ਤੋਂ ਗੁਲਦਸਤਾ ਏ ਕਵਾਲੀ ਸਮਾਗਮ ਸ਼ੁਰੂ ਕਰਵਾਇਆ ਜਾਵੇਗਾ, ਜਿਸ ਵਿੱਚ ਕਵਾਲ ਚਿਸ਼ਤੀ ਬ੍ਰਦਰਜ਼, ਉੱਨੀ ਅਪ੍ਰੈਲ ਨੂੰ ਮਾਨਵ ਹੀਰਾ ਅਤੇ ਰਜਤ, ਵੀਹ ਅਪ੍ਰੈਲ ਨੂੰ ਮਲਕੀਤ ਅਤੇ ਬੰਟੀ ਕਵਾਲ, ਇੱਕੀ ਅਪ੍ਰੈਲ ਨੂੰ ਵਿਨੀਤ ਖਾਨ ਅਤੇ ਗੁਰੀ ਧਾਲੀਵਾਲ ਦੇ ਨਾਲ ਬਾਈ ਅਪ੍ਰੈਲ ਨੂੰ ਰਜਾ ਹੀਰ ਕਵਾਲੀਆਂ ਨੂੰ ਪੇਸ਼ ਕੀਤਾ ਜਾਵੇਗਾ।
ਡੇਰਾ ਸ਼ਾਹ ਬੂਟੀ ਬਾਬਾ ਸ਼ਾਹ ਜੀ ਦੇ ਡੇਰੇ ਤੇ ਜਿਹੜਾ ਪੰਤਾਲੀਵਾਂ ਛਿੰਝ ਮੇਲਾ ਹੋਣ ਜਾ ਰਿਹਾ ਹੈ ਔਰ ਇਹ ਮੇਲਾ ਦੋ ਦਿਨ ਦਾ ਬਾਬਾ ਜੀ ਕਰਾਉਂਦੇ ਨੇ ਔਰ ਕਾਫੀ ਦਿਨ ਕਵਾਲ ਜਿਹੜੇ ਇਹਨਾਂ ਦੇ ਉਹ ਚੱਲਦੇ ਆ, ਕਵਾਲੀਆਂ ਦਾ ਪ੍ਰੋਗਰਾਮ ਵੀ ਚੱਲਦਾ ਰਹਿੰਦਾ। ਮੇਰੇ ਖਿਆਲ ਚਾਰ ਪੰਜ ਦਿਨ ਦਾ ਪ੍ਰੋਗਰਾਮ ਹੈ ਔਰ ਬਹੁਤ ਹੀ ਅੱਛਾ ਉਪਰਾਲਾ ਬਾਬਾ ਜੀ ਕਰਦੇ ਇਸ ਇਲਾਕੇ ਵਾਸਤੇ, ਤਾਂ ਜੋ ਇਹ ਜਿਹੜੇ ਮੇਲੇ ਇਹੋ ਜਿਹੇ ਲੱਗਣਗੇ ਤਾਂ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਨਸ਼ਿਆਂ ਤੋਂ ਹਟ ਕੇ ਪਹਿਲਵਾਨੀ ਵਾਲੇ ਪਾਸੇ, ਗੇਮਾਂ ਵਾਲੇ ਪਾਸੇ, ਖੇਡਾਂ ਵਾਲੇ ਪਾਸੇ ਆਏਗੀ ਔਰ ਬੱਚੇ ਸਾਡੇ ਅਗਲੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਇੱਕ ਚੰਗੇ ਰਸਤੇ ਤੇ ਚੱਲੇਗੀ। ਬਾਬਾ ਜੀ ਇਹੋ ਜਿਹਾ ਕੰਮ ਜਿਹੜਾ ਕਰ ਰਹੇ ਇਸ ਇਲਾਕੇ ਲਈ ਬਹੁਤ ਵਧੀਆ ਵਾ ਔਰ ਸ਼ਲਾਘਾਯੋਗ ਹੈ। ਮੈਂ ਬਾਬਾ ਜੀ ਔਰ ਸਾਰੀ ਇਹਨਾਂ ਦੀ ਜਿਹੜੀ ਮੇਲਾ ਕਮੇਟੀ, ਛਿੰਝ ਕਮੇਟੀ ਹੈ ਇੱਥੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਅੱਜ ਆਉਣ ਦਾ ਇੱਥੇ ਮੌਕਾ ਦਿੱਤਾ ਔਰ ਲੋਕਾਂ ਦੇ ਦਰਸ਼ਨ ਕਰਾਏ ਨੇ। ਔਰ ਮੈਂ ਮੁਬਾਰਕਬਾਦ ਦਿੰਦਾ ਬਾਬਾ ਜੀ ਨੂੰ ਕਿ ਇਹੋ ਜਿਹੇ ਕੰਮ ਕਰਦੇ ਰਹੋ, ਅਸੀਂ ਤੁਹਾਡੇ ਨਾਲ ਹਾਂ। ਜਿੱਦਾਂ ਵੀ ਬਾਬਾ ਜੀ ਸਾਡਾ ਹੁਕਮ ਲਾਣਗੇ, ਹਰ ਤਰ੍ਹਾਂ ਦੀ ਸੇਵਾ, ਜਿਸ ਤਰ੍ਹਾਂ ਦੀ ਇੱਕ ਸੇਵਾ ਕਹਿਣਗੇ, ਅਸੀਂ ਮੇਲਾ ਕਮੇਟੀ ਨੂੰ ਦੇਣ ਨੂੰ ਤਿਆਰ ਹਾਂ। ਔਰ ਬਾਬਾ ਜੀ ਇਹੋ ਜਿਹੇ ਕੰਮ ਇਲਾਕੇ 'ਚ ਕਰਦੇ ਰਹਿਣਗੇ ਤਾਂ ਜੋ ਸਾਡਾ ਇਲਾਕਾ ਜਿਹੜਾ ਖੁਸ਼ਹਾਲੀ ਔਰ ਉੱਨਤੀ ਪ੍ਰਾਪਤੀ ਕਰੇਗਾ। ਇੰਨਾ ਹੀ ਕਹਿੰਦਾ ਮੈਂ ਬਾਬਾ ਜੀ ਦਾ ਦੁਬਾਰਾ ਇੱਥੇ ਸਾਨੂੰ ਬੁਲਾਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
बाबा बूटी शाह दी, ये वो लोग हैं जो फ़कीरी मजाज रखते हैं, ठोकर में ताज रखते हैं, कल की फिक्र नहीं, मुट्ठी में आज रखते हैं।
क्या बात है, क्या
ये बाबा जी ਪਿਛਲੇ ਪੰਤਾਲੀ ਸਾਲਾਂ ਤੋਂ ਲਗਾਤਾਰ ਇਹ ਛਿੰਝ ਮੇਲਾ ਔਰ ਕਵਾਲੀਆਂ ਦਾ ਪ੍ਰੋਗਰਾਮ ਔਰ ਸਮਾਜ ਸੇਵਾ ਦਾ ਪ੍ਰੋਗਰਾਮ ਲਗਾਤਾਰ ਕਰ ਰਹੇ ਹੈ। ਮੈਂ ਨਤਮਸਤਕ ਹਾਂ ਇਹਨਾਂ ਦੀ ਸੇਵਾ ਦੇ ਪ੍ਰਤੀ ਭਈ ਇਹ ਦਿਨ ਰਾਤ ਹਰ ਗਲੀ ਮੁਹੱਲੇ 'ਚ, ਹਰ ਸਕੂਲ 'ਚ ਜਾ ਕੇ ਇਹ ਬੱਚਿਆਂ ਦੇ ਲਈ, ਬਿਮਾਰਾਂ ਦੇ ਲਈ, ਅਪਾਹਜਾਂ ਦੇ ਲਈ ਇਹ ਸਮਾਜ ਸੇਵਾ ਕਰ ਰਿਹਾ ਹੈ। ਇਹ ਦਿਲੋਂ, ਤਨ ਮਨ ਧਨ ਤੋਂ ਇਹ ਸੇਵਾ ਕਰ ਰਹੇ ਹੈ। ਅਸੀਂ ਨਤਮਸਤਕ ਹਾਂ ਇਹਨਾਂ ਦੀ ਸੇਵਾ ਤੋਂ। ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਦੁਬਾਰਾ ਫਿਰ ਤਹਿ ਦਿਲ ਤੋਂ ਧੰਨਵਾਦੀ ਹਾਂ।
ਜਿਹੜੇ ਲਗਾਤਾਰ ਲ- ਇਹ ਲਗ ਪੰਤਾਲੀਵਾਂ ਜਿਹੜਾ ਛਿੰਝ ਮੇਲਾ ਕਰਵਾ ਰਹੇ ਨੇ ਔਰ ਔਰ ਵੀ ਬੜੇ ਨੇਕ ਕੰਮ ਕਰਦੇ ਨੇ, ਜਿੱਦਾਂ ਆਪਰੇਸ਼ਨਾਂ ਦੇ ਕੈਂਪ ਲਾਉਂਦੇ ਆ, ਕੋਈ ਦੂਸਰੇ ਕ- ਲੋਕਾਂ ਦੇ ਗਰੀਬਾਂ ਦੀ ਮਦਦ ਕਰਦੇ ਆ। ਔਰ ਇਹ ਸਾਡੇ ਇਲਾਕੇ ਦੇ ਬੜੇ ਇੱਕ ਦੇਵਤਾ ਰੂਪ ਹੈ, ਜਿਹੜੇ ਕਿ ਸਾਰੇ ਲੋਕ ਇਹਨਾਂ ਨੂੰ ਪੂਜਦੇ ਆ ਸਾਡੇ ਇਲਾਕੇ 'ਚ, ਕਿਉਂਕਿ ਇਹਨਾਂ ਨੇ ਕੰਮ ਹੀ ਐਸੇ ਐਸੇ ਕੀਤੇ ਨੇ ਜਿਹਨਾਂ ਨਾਲ ਮੁਹੱਲੇ ਦੀ, ਦੇਸ਼ ਦੀ, ਸਾਡੇ ਪਠਾਨਕੋਟ ਦੀ ਜਿਹੜੀ ਆ ਜਨਤਾ ਬੜੀ ਖੁਸ਼ ਹੈ ਔਰ ਹਰ ਇੱਕ ਨੂੰ ਇਹ ਵਰਦਾਨ ਵੀ ਦਿੰਦੇ ਆ ਔਰ ਇਹਨਾਂ ਨੂੰ ਇਹਨਾਂ ਦੇ ਦਿੱਤੇ ਹੋਏ ਵਰਦਾਨ ਸਾਰੇ ਸੱਚ ਸਾਬਤ ਹੁੰਦੇ ਆ। ਇਸ ਕਰਕੇ ਅਸੀਂ ਇਹਨਾਂ ਦੇ ਬੜੇ ਹੀ ਨਤਮਸਤਕ ਹੈ ਇਹਨਾਂ ਦੇ ਅੱਗੇ, ਕਿਉਂਕਿ ਇਹ ਸਾਡੇ ਇਲਾਕੇ ਦੇ ਸਾਡੀ ਸ਼ਾਨ ਹੈ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਹਿੰਦ, ਜੈ।
ਸਾਰਿਆਂ ਦਾ ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਇ- ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਮੇਲੇ 'ਚ ਆਏ ਆ ਔਰ ਸਾਰਿਆਂ ਦਾ ਸ਼ੁਕਰੀਆ ਔਰ ਮੀਡੀਆ ਦਾ ਵੀ ਸ਼ੁਕਰੀਆ, ਜੋ ਸਰੋਤੇ ਆਏ ਆ ਉਹਨਾਂ ਦਾ ਸਭ ਦਾ ਸ਼ੁਕਰੀਆ, ਜਿਹੜੇ ਮਹੱਲਾ ਨਿਵਾਸੀ ਆ, ਸ਼ਹਿਰ ਨਿਵਾਸੀ ਆ, ਉਹਨਾਂ ਦਾ ਵੀ ਸ਼ੁਕਰੀਆ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। Thank you.
ਅੱਗੇ ਕੀ ਪ੍ਰੋਗਰਾਮ ਰਹੇਗਾ ਜਿਹੜਾ?
ਅੱਗੇ ਅੱਗੇ ਸਾਡਾ ਇਹ ਪ੍ਰੋਗਰਾਮ ਹੈ, ਕਵਾਲੀਆਂ ਦਾ ਪ੍ਰੋਗਰਾਮ ਹੈ, ਸੋਲਾਂ ਅਠਾਰਾਂ ਤੋਂ ਲੈ ਕੇ ਬਾਈ ਤੱਕ। ਉਹਦੇ ਵਿੱਚ ਸਾਰੀਆਂ ਕਵਾਲੀਆਂ ਕਰਾਈਆਂ ਜਾਣਗੀਆਂ ਔਰ ਜਿਹੜੇ ਸ਼ਹੀਦ ਹੋਏ ਆ ਦੇਸ਼ ਤਾਈਂ, ਉਹਨਾਂ ਦਾ ਇੱਕ ਪ੍ਰੋਗਰਾਮ ਰੱਖਿਆ ਜਾਏਗਾ। ਉਹਨਾਂ 'ਚ ਸਭ ਸਮਾਜ ਨੂੰ ਬੁਲਾਇਆ ਜਾਏਗਾ ਕਿ ਉਹਨਾਂ ਨੂੰ ਸਨਮਾਨ ਕੀਤਾ ਜਾਏ ਕਿ ਉਹਨਾਂ ਨੂੰ ਕੋਈ ਵੀ ਯਾਦ ਨਹੀਂ ਕਰਦਾ।
ਬਾਬਾ ਜੀ, ਇਹ ਛਿੰਝ ਮੇਲਾ ਕਿੰਨੇ ਦਿਨ ਚੱਲੇਗਾ ਜੀ?
ਛਿੰਝ ਮੇਲਾ ਦੋ ਦਿਨ ਚੱਲੇਗਾ। ਅੱਜ ਵੱਡੀ ਛਿੰਝ ਹੈ, ਕੱਲ੍ਹ ਛੋਟੇ ਬੱਚਿਆਂ ਦੀ ਛਿੰਝ ਹੈ, ਕਿਉਂਕਿ ਇਸ ਕਾਰਨ ਕਰਵਾ ਰਹੇ ਹਾਂ ਕਿ ਬੱਚੇ ਜਿਹੜੇ ਨਾ ਆਪਣਾ ਅਸਤ ਭੁੱਲ ਰਹੇ ਆ, ਭੁੱਲ ਰਹੇ ਆ ਕਿ ਨਸ਼ਿਆਂ 'ਚ ਚੱਲ ਗਿਆ। ਉਹ ਦੇਖਣਗੇ, ਉਹਨਾਂ 'ਚ ਜਾਗਰੂਕਤਾ ਜਾਗੇਗੀ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ ਤੇ ਕਾਰਜ ਕਰੀਏ ਔਰ ਭਲਵਾਨੀ ਵੱਲ ਜਾਈਏ ਔਰ ਅੱਛੇ ਕਾਰਜ ਕਰੀਏ। ਕੱਲ੍ਹ ਅਸੀਂ ਕੱਲ੍ਹ ਅਸੀਂ ਵਿਸਾਖੀ ਦਾ ਮੇਲਾ ਕਰਾਇਆ ਸੀ ਔਰ ਲੜਕੀਆਂ ਤਾਈਂ ਕਰਵਾਇਆ ਸੀ, ਕਿਉਂਕਿ ਸਮਾਜ ਦੀਆਂ ਜਿਹੜੀਆਂ ਲੜਕੀਆਂ ਨੂੰ ਪਿਛਲਾ ਕਰੀ ਜਾਣ ਡੇ ਲੋਕੀ, ਅੱਗੇ ਨਹੀਂ ਲਿਆਉਣ ਡੇ, ਇਸ ਕਾਰਨ ਉਹ ਕੱਲ੍ਹ ਕਰਵਾਇਆ ਸੀ ਔਰ ਬਹੁਤ ਸਰੋਤੇ ਆਏ, ਉਹਨਾਂ ਸਾਰਿਆਂ ਦਾ ਸ਼ੁਕਰੀਆ। Thank you.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।